ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਹੈ ਸਬੰਧਕਾਂ ਦੇ ਉੱਤੇ। ਆਹ ਸਬੰਧਕ ਨੇ ਕੁਛ ਲਿਖੇ ਨੇ। ਇਹਨਾਂ ਸਬੰਧਕਾਂ ਦੀ ਆਪਾਂ ਇਹਨਾਂ ਗੁਰਬਾਣੀ ਦੀਆਂ ਤੁਕਾਂ ਦੇ ਅਨੁਸਾਰ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਦੀ ਵਿਚਾਰ ਕਰਦੇ ਹਾਂ। ਸੋ ਸਾਧ ਸੰਗਤ, ਪਹਿਲਾ ਹੈ ਸਿਉ। ਸਿਉ ਨਦਰੀ ਆਵੈ ਤਿਸ ਸਿਉ ਮੋਹ। ਨਦਰੀ ਆਵੇ ਤਿਸ ਸਿਉ ਮੋਹ, ਜਿਹੜੀ ਚੀਜ਼ ਨਜ਼ਰ ਵਿੱਚ ਆਉਂਦੀ ਹੈ, ਤਿਸ ਸਿਉ ਨੇ, ਉਹਦੇ ਨਾਲ ਜਿਹੜਾ ਹੈ ਉਹ ਪਿਆਰ ਹੈ। ਤਿਸ ਸਿਉ ਮੋਹ, ਮੋਹ ਪਿਆਰ। ਭਰੀਏ ਮਤ ਪਾਪਾਂ ਕੈ ਸੰਗ। ਅਗਲਾ ਕੀ ਆ ਗਿਆ? ਸੰਗ ਆ ਗਿਆ। ਅਗਲਾ ਆਪਾਂ ਇੱਥੇ ਲਿਆ ਸੰਗ। ਭਰੀਏ ਮਤ ਪਾਪਾਂ ਕੈ ਸੰਗ। ਮਤ ਜਿਹੜੀ ਆ ਭਰੀ ਜਾਂਦੀ ਹੈ ਕਾਹਦੇ ਨਾਲ? ਪਾਪਾਂ ਕੇ ਸੰਗ, ਪਾਪਾਂ ਦੇ ਨਾਲ। ਪਾਪਾਂ ਕੈ ਸੰਗ, ਸੰਗ ਭਾਵ ਨਾਲ ਹੈ। ਇਹ ਕੀ ਹੈ? ਸੰਬੰਧਕ ਹੈ। ਪਾਪਾਂ ਕੈ ਪਾ ਦਈਏ, ਨਹੀਂ ਬਣਦਾ, ਸੰਗ ਨਾਲ ਸਾਰਾ ਕੁਛ ਠੀਕ ਹੋ ਜਾਂਦਾ। ਭਰੀਏ ਮਤ ਪਾਪਾਂ ਕੈ ਸੰਗ। ਅੱਗੇ ਝਗੜਾ ਏਕ ਨਿਬੇਰੋ ਰਾਮ, ਜੋ ਤੁਮ ਆਪਣੇ ਜਨ ਸੋ ਕਾਮ, ਸੋ ਕਾਮ। ਸੋ ਤੇ ਆ ਸਿਉ ਇੱਕੋ ਗੱਲ ਹੀ ਆ, ਨਾਲ ਭਾਵ। ਝਗੜਾ ਏਕ ਨਿਬੇਰੋ ਰਾਮ, ਜਿਹੜਾ ਝਗੜਾ ਹੈ, ਸ਼ੰਕਾ ਹੈ ਅੰਦਰ, ਉਹ ਨਿਬੇੜੋ ਮੇਰੇ ਰਾਮ। ਜੋ ਤੁਮ ਆਪਣੇ ਜਨ ਸੋ ਕਾਮ, ਜੇ ਤੂੰ ਆਪਣੇ ਜਨ ਨੂੰ ਆਪਣੇ ਨਾਲ ਜੋੜਨਾ ਕਰਨਾ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਬਾਜੀਗਰ ਸੋ ਮੋਹ ਪ੍ਰੀਤ ਬਨ ਆਈ। ਸੋ ਇਹ ਕੀ ਹੈ? ਇਹ ਵੀ ਨਾਲ ਹੈ, ਸੰਗ ਨਾਲ ਹੈ। ਬਾਜੀਗਰ ਨਾਲ, ਮੋਹ, ਇਹ ਹੈਗਾ ਮੋਹ, ਮੋਹਿ, ਅਸਲ ਵਿੱਚ ਮੋਹਿ ਹੈ, ਪਰ ਕਿਉਂਕਿ ਥੱਲੇ ਔਂਕੜ ਲੱਗਿਆ, ਇਹਦੀ ਥਾਂ ਤੇ ਹੁਣ ਬੋਲਣਾ ਆ ਹੈ। ਆ ਨਹੀਂ ਬੋਲਣਾ, ਆ ਬੋਲਣਾ। ਇੱਥੇ ਦੋ ਲੱਗੇ ਹੋਣ, ਜਿਹੜਾ ਅਸਲ ਸ਼ਬਦ ਆ ਆ, ਪਰ ਇਹਨੂੰ ਇੱਕ ਨੰਬਰ ਘਟਾ ਕੇ ਲਾਇਆ ਗਿਆ, ਆ ਔਂਕੜ ਲੱਗ ਗਿਆ। ਤਾਂ ਇਸ ਕਰਕੇ ਬੋਲਣਾ ਇਹ ਹੈ, ਬਾਜੀਗਰ ਸੋ ਮੋਹ ਪ੍ਰੀਤ ਬਨ ਆਈ। ਬਾਜੀਗਰ ਉਹ ਪਰਮਾਤਮਾ, ਉਹਦੇ ਨਾਲ ਮੇਰੀ ਜਿਹੜੀ ਆ ਉਹ ਪ੍ਰੀਤ ਜਿਹੜੀ ਆ ਉਹ ਬਣ ਗਈ ਨਾਲ। ਚਰਨ ਕਮਲ ਸੰਗ ਲਾਗੀ ਪ੍ਰੀਤ। ਚਰਨ ਕਮਲ, ਕਮਲਾਂ ਵਰਗੇ ਚਰਨਾਂ ਦੇ ਨਾਲ, ਸੰਗ, ਸੰਗ ਕੀ ਹੈ? ਨਾਲ, ਲਾਗੀ ਪ੍ਰੀਤ, ਪ੍ਰੀਤ ਲਾਗੀ।
ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਗਾਵੈ ਇੰਦ, ਇੰਦਰ ਕਈ ਹੈ, ਇੱਕ ਨਹੀਂ ਹੈ ਇੰਦ। ਇੰਦਰ ਇੰਦਾਸਣ, ਉਹ ਆਪਣੇ ਆਸਣ ਦੇ ਉੱਤੇ ਬੈਠੇ ਤੇ ਦੇਵਤਿਆਂ ਦੇ ਨਾਲ ਉਹਦੇ ਦਰ ਤੇ ਉਹਨੂੰ ਗਾਉਂਦੇ ਆ, ਉਹਦੀ ਸਿਫਤ ਸਲਾਹ ਕਰਦੇ ਆ ਉਸ ਮਾਲਕ ਦੀ, ਪਰਮਾਤਮਾ ਦੀ। ਇਹ ਸਾਰੇ ਇੰਦਰ ਆਪਣੇ ਇੰਦਾਸਣ ਤੇ ਬੈਠੇ ਹੋਏ, ਆਪਣੇ ਆਸਣ ਦੇ ਉੱਤੇ ਬੈਠੇ ਹੋਏ, ਆਪਣੇ ਤਖਤ ਤੇ ਬੈਠੇ ਹੋਏ, ਦੇਵਤਿਆਂ ਦੇ ਨਾਲ, ਦੇਵਤੇ ਜਿਹੜੇ ਆ ਉਹ ਵੀ ਬੈਠੇ ਆਪਦੇ ਆਪਦੇ, ਉਹਨਾਂ ਦੇ ਨਾਲ ਜਿਹੜੇ ਆ ਉਹ ਬੈਠੇ ਆ ਦਰ ਦੇ, ਕਿੱਥੇ? ਦਰ ਦੇ ਉੱਤੇ। ਆਹ ਦਰ ਆ, ਇਹ ਉੱਤੇ ਹੈ, ਅਧਿਕਰਨ ਕਾਰਕ ਚ ਹੈ, ਉੱਤੇ ਦਰ ਨਾਲੇ। ਇਹ ਨਾਲੇ ਤੋਂ ਭਾਵ ਹੈ ਵੀ ਇਹ ਉਹਨਾਂ ਦੇ ਨਾਲ ਬੈਠੇ ਦੇਵਤੇ ਸਾਰੇ, ਉਹਨਾਂ ਦੇ ਦਰ ਦੇ ਉੱਤੇ, ਇਹ ਇਹਦੇ ਨਾਲ ਹੈ, ਦੱਸ ਦੇ ਨਾਲ ਹੋ ਗਿਆ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਹਜ਼ਾਰਾਂ ਸਿਆਣਪਾਂ ਲੱਖਾਂ ਹੋਣ, ਲੱਖਾਂ ਤੇ ਹਜ਼ਾਰਾਂ ਲੱਖਾਂ ਸਿਆਣਪਾਂ ਹੋਣ ਤਾਂ ਇੱਕ ਨਾ ਚੱਲੇ ਨਾਲ, ਤਾਂ ਮਨੁੱਖ ਦੇ ਨਾਲ ਇੱਕ ਵੀ ਨਹੀਂ ਜਾਂਦੀ। ਇੱਕ ਨਾ ਚੱਲੇ ਨਾਲ, ਨਾਲ ਸੰਗ ਨਾਲ ਨਹੀਂ ਜਾਂਦੀ, ਜਿੰਨੀਆਂ ਮਰਜ਼ੀ ਹੋਣ। ਸਾਥ ਨਾ ਚਾਲੇ ਬਿਨ ਭਜਨ। ਸਾਥ, ਆਹ ਸਾਥ ਆ ਗਿਆ। ਸਾਥ ਦਾ ਕੀ ਹੈ? ਨਾਲ। ਸਾਥ, ਸਾਥ ਨਾ ਚਾਲੇ ਬਿਨ ਭਜਨ, ਭਜਨ ਤੋਂ ਬਗੈਰ, ਭਜਨ, ਉਹਦੇ ਨਾਮ ਤੋਂ ਬਗੈਰ ਕੋਈ ਚੀਜ਼, ਸਾਥ ਨਾ ਚਾਲੇ ਬਿਨ ਭਜਨ। ਇਹ ਜਿਹੜਾ ਹੈ ਉਹਦਾ ਭਜਨ ਹੈ, ਉਹਦਾ ਨਾਮ ਹੈ, ਉਹ ਨਾਲ ਜਾਂਦਾ। ਵਿਖਿਆ ਸਗਲੀ ਛਾਰ, ਤੇ ਬਾਕੀ ਸਾਰਾ ਕੁਛ ਉਹਦੇ ਜਾਣ ਤੇ ਇਹ ਸਾਰਾ ਸਗਲੀ ਸਾਰੀ ਉਹਦੀ ਛਾਰ ਹੋ ਜਾਂਦੀ, ਸੁਆਹ ਦੇ ਸਮਾਨ ਹੋ ਜਾਂਦੀ ਹੈ, ਸਾਰੀ ਸਮਾਨ ਸੁਆਹ ਦੇ ਸਮਾਨ ਹੋ ਜਾਂਦੀ ਹੈ। ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ। ਸੋ ਸਾਧ ਸੰਗਤ, ਸਿਉ, ਸੋ, ਸੌ, ਸੰਗ, ਨਾਲ, ਨਾਲੇ, ਸਾਥ, ਇਹ ਸਨ ਸੰਬੰਧਕ ਸਾਰੇ। ਇਹਨਾਂ ਦੀ ਆਪਾਂ ਇਹਨਾਂ ਦੇ ਮੁਤਾਬਕ ਵਿਚਾਰ ਕੀਤੀ ਆ। ਸੋ ਇਹਨੂੰ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।